ਸਾਹਿਬ, ਜਿਹੜੀ ਪੰਜਾਬ ਦੇ ਵਿੱਚ ਛੱਪੜਾਂ ਦੀ ਸਫਾਈ ਦੀ ਮੁਹਿੰਮ ਚਲਾਈ ਆ, ਅੱਜ ਭੁਮੱਦੀ ਪਿੰਡ ਪਹੁੰਚੇ ਹੋ, ਹੁਣ ਤੱਕ ਕਿਸ ਤਰ੍ਹਾਂ ਚੱਲ ਰਹੀ ਹੈ ਮੁਹਿੰਮ?
ਸਭ ਤੋਂ ਪਹਿਲਾਂ ਮੀਡੀਆ ਦਾ ਧੰਨਵਾਦ, ਤੁਸੀਂ ਅੱਜ ਉਰੇ ਨਗਰ ਪਿੰਡ ਭੁਮੱਦੀ ਵਿਖੇ ਕਵਰੇਜ ਕਰਨ ਲਈ ਪਹੁੰਚੇ ਹੋ। ਜਿੱਥੇ ਆਪਾਂ ਖੜੇ ਆਂ, ਇਹ ਕਿਤੇ ਬਾਹਰ ਨਹੀਂ, ਆਪਾਂ ਟੋਬੇ ਦੇ ਵਿੱਚ ਖੜੇ ਆਂ, ਵਿਚਾਲੇ ਖੜੇ ਆਂ। ਮੇਰੇ ਪਿਛਲੇ ਪਾਸੇ ਤੁਸੀਂ ਦੇਖ ਸਕਦੇ ਹੋ, ਪੰਜ ਪੰਜ ਛੇ ਛੇ ਫੁੱਟ ਇਸ ਟੋਬੇ ਦੇ ਵਿੱਚ ਗਾਰ ਜਮ੍ਹਾਂ ਹੋਈ ਹੋਈ ਸੀ। ਅਸੀਂ ਅੱਜ ਹਲਕਾ ਖੰਨਾ ਦੇ ਪਿੰਡ ਜਿੱਥੇ ਭੁਮੱਦੀ ਵਿਖੇ ਖੜੇ ਆਂ, ਇਸ ਪਿੰਡ ਦੇ ਵਿੱਚ ਤਿੰਨ ਟੋਬੇ ਸੀ ਜਿਨ੍ਹਾਂ ਦੀ ਪਿਛਲੇ ਲੰਬੇ ਸਮੇਂ ਤੋਂ, ਪੱਚੀ ਸਾਲ ਤੋਂ, ਤੀਹ ਸਾਲ ਤੋਂ ਕਿਸੇ ਨੇ ਸਾਰ ਹੀ ਨਹੀਂ ਲਿੱਤੀ। ਕਿੰਨੇ ਸਾਲ ਤੋਂ?
ਵੱਧੇ ਹੋ ਗਏ ਅੱਸੀ ਸਾਲ ਹੋ ਗਏ ਅੱਸੀ ਸਾਲ ਤੋਂ।
ਅੱਛਾ, ਮਤਲਬ ਕਹਿੰਦੇ
ਜਿੰਨਾ ਵੀ ਸਿਆਣਾ ਬਜ਼ੁਰਗ ਹੈਗਾ, ਜਿਹਨੂੰ ਮਰਜ਼ੀ ਪੁੱਛ ਲਓ, ਹਰੇਕ ਹੀ ਕਹਿੰਦਾ ਅਸੀਂ ਕਦੇ ਸਫਾਈ ਹੁੰਦੀ ਦੇਖੀ ਨਹੀਂ।
ਮਤਲਬ ਸਾਰ ਨਹੀਂ ਸੀ ਕਿਸੇ ਨੇ ਲਿੱਤੀ ਜੀ। ਇਹ ਫਸਟ ਟਾਈਮ ਹਿਸਟਰੀ 'ਚ ਹੋਇਆ ਜੀ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਆਈ। ਮੈਂ ਇਸ ਦਾ ਧੰਨਵਾਦ ਕਰਨਾ ਚਾਹੁੰਦਾ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦਾ, ਜਿਨ੍ਹਾਂ ਦੀ ਯੋਗ ਅਗਵਾਈ 'ਚ ਸਰਕਾਰ ਚੱਲਦੀ ਹੈ। ਇੱਕੋ ਇੱਕ ਟੀਚਾ ਮਿੱਥਿਆ ਕਿ ਇੱਕ ਤਾਂ ਸਾਰੇ ਦੇ ਸਾਰੇ ਤੇਰਾਂ ਹਜ਼ਾਰ ਦੋ ਸੌ ਛੱਤੀ ਪੰਚਾਇਤਾਂ ਨੇ ਪੰਜਾਬ ਦੀਆਂ। ਮੈਂ ਬਤੌਰ ਪੰਚਾਇਤ ਮਿਨਿਸਟਰ ਪੰਜਾਬ ਹੋਣ ਦੇ ਨਾਤੇ ਸਾਰੇ ਕਿਤੇ ਆਪ ਪਰਸਨਲੀ ਵਿਜ਼ਿਟ ਕਰ ਰਿਹਾ, ਅਲੱਗ-ਅਲੱਗ ਜ਼ਿਲ੍ਹਿਆਂ 'ਚ ਜਾ ਰਿਹਾ, ਰੈਂਡਮਲੀ ਪਿੰਡਾਂ ਦੇ ਟੋਭਿਆਂ ਦੀ ਸਫਾਈ ਦਿਨ ਰਾਤ ਚੱਲਦੀ ਹੈ। ਸਾਰੇ ਪਿੰਡਾਂ ਦੇ ਟੋਭਿਆਂ ਦੀ ਇੱਕ ਤਾਂ ਡੀਵਾਟਰਿੰਗ ਕਰਾ ਰਹੇ ਹਾਂ। ਡੀਵਾਟਰਿੰਗ ਕਰਾਉਣ ਤੋਂ ਬਾਅਦ ਇਹਦੀ ਆ ਜਿਹੜੀ ਗਾਰ, ਜਿਹਨੂੰ ਡੀਸਿਲਟਿੰਗ ਕਹਿੰਦੇ ਆ, ਇਹਦੀ ਡੀਸਿਲਟਿੰਗ ਕਰਾ ਰਹੇ ਹਾਂ ਸਾਰੇ ਦੀ। ਡੀਸਿਲਟਿੰਗ ਤੋਂ ਬਾਅਦ ਚੋਂ ਇਹਦੇ ਵਿੱਚੋਂ ਇਸ ਟੋਭੇ ਦਾ ਆਕਾਰ ਹੈ ਜਿਹੜਾ, ਉਹ ਬਿਲਕੁਲ ਇੱਕਦਮ ਸਕੁਏਅਰ ਜਾਂ ਰੈਕਟੈਂਗੂਲਰ ਬਣਾਇਆ ਜਾਊਗਾ। ਇਹਦਾ ਸਕੁਏਅਰ ਤੇ ਰੈਕਟੈਂਗੂਲਰ ਬਣਾ ਕੇ ਇਹਦੇ ਅੰਦਰ ਸਾਰੀ ਦੀ ਸਾਰੀ ਜਿਹੜੀ ਵਾਲ ਹੈ, ਇਹਦੀ ਵਾਲ ਕੰਕਰੀਟ ਦੀ ਬਣੂਗੀ, ਲਾਈਨਿੰਗ ਕੀਤੀ ਜਾਊਗੀ। ਇਹਦੀ ਵਾਲ ਦੀ ਲਾਈਨਿੰਗ ਕਰਕੇ ਫਿਰ ਇਹਦੇ ਵਿੱਚ ਸੀਚੇਵਾਲ ਥਾਪਰ ਜਾਂ ਜਿਹੜਾ ਪੰਜਾਬ ਪੋਲਿਊਸ਼ਨ ਕੰਟਰੋਲ ਬੋਰਡ ਦਾ ਉਰੇ ਅਸੀਂ ਪ੍ਰੋਜੈਕਟ ਬਣਾਵਾਂਗੇ ਤੇ ਉਹ ਸਾਰੇ ਪਿੰਡ ਦਾ ਪਾਣੀ ਪਹਿਲਾਂ ਸੀਚੇਵਾਲ ਮਾਡਲ ਚ ਆਊਗਾ, ਇੱਕ ਚੋਂ ਫਿਰ ਦੂਏ ਚ ਜਾਊ, ਦੂਏ ਤੋਂ ਬਾਅਦ ਚੋਂ ਟਰੀਟਡ ਵਾਟਰ ਜਿਹੜਾ ਹੋਊਗਾ ਇਸ ਫਿਰ ਟੋਬੇ ਦੇ ਵਿੱਚ ਆਊਗਾ। ਇਸ ਟੋਬੇ ਦੇ ਵਿੱਚ ਅਸੀਂ ਸੋਲਰ ਮੋਟਰ ਲਾ ਕੇ ਇਹਦਾ ਪਾਣੀ ਹੈ ਜਿਹੜਾ ਅਸੀਂ ਖੇਤਾਂ ਨੂੰ ਕੱਢਦਾ ਕਰ ਦੇਣਾ। ਇਹ ਜ਼ਿੰਦਗੀ ਭਰ ਦੇ ਲਈ ਜ਼ਿੰਦਗੀ ਭਰ ਦੇ ਲਈ ਇਹ ਜਿਹੜੀ ਸਮੱਸਿਆ ਪਿੰਡਾਂ ਦੇ ਟੋਬਿਆਂ ਦੀ ਇਹ ਹੱਲ ਹੋ ਚੁੱਕੀ।
ਤੇ ਕਈ ਵਾਰ ਦੇਖਿਆ ਜਾਂਦਾ ਕਿ ਫੰਡਾਂ ਦੀ ਘਾਟ ਹੋ ਜਾਂਦੀ ਹੈ ਪਿਛਲੀ ਸਰਕਾਰਾਂ, ਚਾਹੇ ਉਹ ਕਹਿ ਦਿੰਦੀਆਂ ਸੀ ਜਾਂ ਘਾਟ ਪੈਦਾ ਕਰਕੇ ਕੰਮ ਰੋਕ ਦਿੱਤਾ ਜਾਂਦਾ ਸੀ। ਤੁਹਾਡੀ ਸਰਕਾਰ ਦੀ ਐਡਵਾਂਸ ਪਲਾਨਿੰਗ ਕੀ ਹੈ ਜੀ?
ਦੇਖੋ, ਗੱਲ ਇਹ ਹੈ, ਅੱਜ ਤੱਕ ਸਵਾ ਤਿੰਨ ਸਾਲ ਦੇ ਅੰਦਰ ਇੱਕ ਵਾਰ ਵੀ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੇ ਤੇ ਜਾਂ ਫਿਰ ਵਿੱਤ ਮੰਤਰੀ ਸਰਦਾਰ ਹਰਪਾਲ ਸਿੰਘ ਚੀਮਾ ਜੀ ਦੇ ਮੂੰਹ ਤੋਂ ਤੁਸੀਂ ਕਦੇ ਇਹ ਸੁਣਿਆ ਵੀ ਸਾਡੇ ਕੋਲ ਫੰਡਾਂ ਦੀ ਘਾਟ ਹੈ ਜਾਂ ਸਾਡੇ ਕੋਲ ਫੰਡ ਹੈ ਨਹੀਂ? ਇੱਕ ਇਹ ਪੁਰਾਣਾ ਖਜ਼ਾਨਾ ਮੰਤਰੀ, ਪੀਪਾ ਮੰਤਰੀ ਕਹਿੰਦੇ ਸੀ ਉਹਨੂੰ ਹੁੰਦਾ ਸੀ, ਉਹ ਚੌਵੀ ਘੰਟੇ ਕਹੀ ਜਾਂਦਾ ਸੀ ਜਦੋਂ ਪੈਸੇ ਲੈਣ ਜਾਣੇ ਕਿਸੇ ਪ੍ਰੋਜੈਕਟ ਨੂੰ, ਖਜ਼ਾਨਾ ਖਾਲੀ ਹੈ, ਪੀਪਾ ਖਾਲੀ ਹੈ, ਬੁਰੇ ਹਾਲ ਨੇ। ਖਜ਼ਾਨਾ ਕਿਵੇਂ ਖਾਲੀ ਹੋ ਸਕਦਾ? ਖਜ਼ਾਨਾ ਕੋਈ ਇਹ ਹੈ ਵੀ ਕਿਤੇ ਮਤਲਬ ਕਿ ਟੱਬ ਪਿਆ ਸੀ, ਉਹ ਚੋਂ ਪਾਣੀ ਭਰ ਲਿਆ ਤੇ ਟੱਬ ਖਾਲੀ ਹੋ ਗਿਆ? ਖਜ਼ਾਨਾ ਤਾਂ ਰੋਜ਼ ਦੀ ਰੋਜ਼ ਟੈਕਸਾਂ ਦੇ ਪੈਸਿਆਂ ਨਾਲ ਭਰਦਾ।
ਰੋਜ਼ ਦੀ ਰੋਜ਼ ਇਹਦੇ ਵਿੱਚ ਜੀਐਸਟੀ ਆਂਦਾ, ਰੋਜ਼ ਦੀ ਰੋਜ਼ ਇਹ 'ਚ ਟੈਕਸਾਂ ਦਾ ਪੈਸਾ ਆਂਦਾ, ਹਰੇਕ ਤਰ੍ਹਾਂ ਦਾ ਬਿਜਲੀ ਤੇ ਸੈੱਸ ਲੱਗਦਾ। ਹਰ ਸਵੇਰ ਤੋਂ ਲੈ ਕੇ ਸ਼ਾਮ ਤੱਕ ਆਪਾਂ ਟੈਕਸ ਦਿੰਦੇ ਆ, ਇੰਨਾ ਪੈਸਾ ਆਂਦਾ, ਤਾਂ ਖਜ਼ਾਨਾ ਕਿਵੇਂ ਖਾਲੀ ਹੋ ਸਕਦਾ? ਐਕਚੁਅਲ 'ਚ ਖਜ਼ਾਨਾ ਖਾਲੀ ਨਹੀਂ ਸੀ, ਉਹਨਾਂ ਦੀਆਂ ਨੀਤਾਂ ਖਾਲੀ ਸੀਗੀਆਂ, ਕੰਮ ਹੀ ਨਹੀਂ ਸੀ ਕਰਨਾ ਚਾਹੁੰਦੇ ਕਦੇ ਤਵੱਜੋ ਆ। ਮੈਂ ਤਾਂ ਪੱਚੀ ਤੀਹ ਸਾਲ ਕਿਹਾ, ਮੈਨੂੰ ਤਾਂ ਪਿੰਡ ਵਾਲੇ ਦੱਸਦੇ, ਕਹਿੰਦੇ ਜਦ ਤੋਂ ਅਸੀਂ ਸੁਰਤ ਸੰਭਾਲੀ ਆ, ਬਜ਼ੁਰਗ ਕਹਿੰਦੇ ਅੱਸੀ ਸਾਲ ਹੋ ਗਏ, ਅਸੀਂ ਤਾਂ ਕਦੇ ਤਿੰਨ ਕਹਿੰਦੇ ਅਸੀਂ ਤਾਂ ਕਦੇ ਤਿੰਨ ਟੋਬਿਆਂ ਦਾ ਕਦੇ ਆਹ ਧਰਾਤਲੇ ਨਹੀਂ ਸੀ ਦੇਖਿਆ ਜਿੱਥੇ ਅੱਜ ਇਹ ਕਹਿੰਦੇ ਭਰਿਆ ਪਿਆ ਹੁੰਦਾ ਸੀ ਪਾਣੀ ਨਾਲ, ਉਹ ਉੱਥੇ ਤੱਕ ਜਿੱਥੇ ਤੱਕ ਤੁਸੀਂ ਦੇਖਦੇ ਹੋ।
ਇੱਧਰਲੇ ਪਾਸੇ ਦੇ ਬੰਦੇ ਉਹਨਾਂ ਨੂੰ
ਇਹ ਪਹਿਲੀ ਵਾਰ ਹੋਇਆ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਇਸ ਯੁੱਧ ਸਤਰ ਦੇ ਉੱਤੇ ਇਹ ਟੋਬਿਆਂ ਦੀ ਸਫਾਈ ਦਾ ਕੰਮ ਸ਼ੁਰੂ ਕੀਤਾ। ਔਰ ਮੈਂ ਵਾਅਦਾ ਕਰਦਾ, ਪੰਦਰਾਂ ਹਜ਼ਾਰ ਟੋਬੇ ਜਿੰਨੇ ਨੇ ਪੰਜਾਬ ਦੇ, ਪੰਦਰਾਂ ਹਜ਼ਾਰ ਟੋਬੇ, ਸਾਰੇ ਦੇ ਸਾਰੇ ਟੋਬਿਆਂ ਦੀ ਐਨ ਕਾਇਆ ਕਲਪ ਕਰ ਦਾਂਗੇ, ਇੱਕ ਨੰਬਰ ਦਾ ਵਧੀਆ ਕੰਮ ਕਰਕੇ ਦੇਵਾਂਗੇ।